ਤਿੰਨ ਕਿੱਲੇ ਪਹਿਲੇ ਸੀ, ਤਿੰਨੇ ਹੀ ਇੱਥੇ ਆ ਗਈਆਂ ਪਾਟਾ ਪਈਆਂ।
ਤਿੰਨ ਕਿੱਲੇ ਜ਼ਮੀਨ ਤੇ ਤਿੰਨੇ ਕਿੱਲੇ ਹੀ ਹੜ੍ਹਾਂ ਦੇ ਵਿੱਚ ਰੁੜ ਗਏ, ਇਸ ਤਰ੍ਹਾਂ ਦੀ ਤਬਾਹੀ।
ਬੱਚੇ ਦੋ ਦੋ ਨੇ, ਪੜ੍ਹਾਈ ਵੀ ਔਖੀ ਹੁੰਦੀ ਏ ਤੇ ਆਦਾ।
ਤੇ ਇੱਥੇ ਖੜੇ ਆ ਡਲੇ ਨਾਲ, ਇੱਥੇ ਫਸਲ ਹੁੰਦੀ ਸੀ ਪੂਰੀ?
ਕੁਛ ਇੱਥੇ ਬੜੀ ਹੁੰਦੀ ਸੀ, ਇੱਥੇ ਝੋਨੇ ਲੱਗਦੇ ਸੀ।
ਤੇ ਤੁਹਾਡੇ ਇੱਥੇ ਜਿਹੜੇ ਬੋਰ ਬਾਰ ਲੱਗੇ ਸੀ ਉਹ ਵੀ ਗਵਾਚ ਗਏ ਹੋਣਗੇ।
ਹੋਰ ਹਾਰੇ ਲੱਗੇ ਹੋਏ ਸੀ, ਹਾਰੇ ਵਿੱਚ ਗਏ ਚਲਿਆ। ਮੁੰਡਾ ਮੇਰੇ ਜੇਠ ਦਾ ਮੁੰਡਾ ਏ।
ਆ ਕਾਕੇ ਇਧਰ ਆ,
ਆ ਇਹ ਮੇਰੇ ਜੇਠ ਦਾ ਮੁੰਡਾ ਏ।
ਇਧਰ ਬਰਾਬਰ ਖੜ ਜਾ।
ਹਾਂ, ਪੋਤਰਾ ਮੇਰੇ ਜੇਠ ਦਾ।
ਤੇ ਕੀ ਨਾਂ ਤੇਰਾ?
ਬਲਜਿੰਦਰ ਸਿੰਘ।
ਬਲਜਿੰਦਰ।
ਹੱਸਣ ਖੇਡਣ ਦੀ ਉਮਰੇ ਪੈ ਗਏ ਮਾਮਲੇ ਭਾਰੀ, ਤੇ ਇਹ ਉਮਰ ਬੱਚਿਆਂ ਦੀ ਖੇਡਣ ਦੀ, ਖੁਸ਼ੀਆਂ ਮਨਾਉਣ ਦੀ ਹੁੰਦੀ ਹੈ, ਤੇ ਇਹਨਾਂ ਬੱਚਿਆਂ ਨੂੰ ਆਪਣੇ ਪਰਿਵਾਰ ਦੇ ਫਿਕਰ ਹਨ।
ਕਹਿ ਰਹੇ ਸੀਗੇ, ਕਹਿੰਦੇ ਮਾਈ ਨੂੰ ਪੈਸੇ ਦੇ ਜਾਂਗੇ, ਬਾਅਦ ਚ ਪੱਧਰ ਕਰਾ ਲੂ।
ਆਹ ਬਾਅਦ ਚ ਪਤਾ ਕਰਾ ਲਾਂਗੇ।
ਤੁਸੀਂ ਪੱਧਰ ਕਰਾ ਲਿਓ, ਕਿਉਂਕਿ ਹੁਣ ਉਹ ਕਹਿ ਰਹੇ ਸੀ ਚਮਕੌਰ ਕਹਿੰਦਾ ਵੀ ਮਿਲਦੇ ਨਹੀਂ, ਪਰ ਤੁਸੀਂ ਪੈਸੇ ਪੱਧਰ ਕਰਨ ਵਾਸਤੇ ਹੀ ਵਰਤਿਓ, ਗਲਤ ਪਾਸੇ ਪੈਸੇ ਨਾ ਲਾਇਓ,
ਹਾਂ, ਆਹੋ ਆਂਦੇ ਜਾਣਾ ਹੈ ਤਾਂ ਆਂਦੇ ਨੇ ਦੇ ਦਿਆ। ਹਾਂ, ਦੇ ਦਿਓ ਤੇ ਚੱਲ ਅਸੀਂ ਹਟ ਲਾਂਗੇ।
ਨਹੀਂ ਨਹੀਂ ਬਾਬਾ ਜੀ, ਜ਼ਮੀਨ ਪੱਧਰ ਕਰਨ
ਤੇ ਆਪਦੀ ਜ਼ਮੀਨ ਪੱਧਰ ਕਰਾ ਲਿਓ।
ਹਾਂ
ਵਾਸਤੇ ਵਰਤਨੇ ਆ ਜਾਂ।
ਚਲੋ ਤੁਹਾਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਕੁਦਰਤ
ਹਾਂ, ਹੁਣ
ਹਾਂਜੀ
ਤਾਕਤ ਬਖਸ਼ੇ, ਤੁਹਾਡੇ ਦੁੱਖ ਦਰਦ ਤਕਲੀਫਾਂ ਟੁੱਟਣ, ਤੇ ਇਹਨਾਂ ਲਈ ਵੀ ਤੁਸੀਂ ਅਰਦਾਸ ਕਰੋ ਜਿਹੜੇ ਮੁੰਡੇ ਲੱਗੇ ਪਏ ਨਾ।
ਹੋਰ ਆਪਾਂ ਪੰਜ ਛੇਵੇਂ
ਹਾਂਜੀ ਹਾਂਜੀ
ਛੇਵੇਂ ਭਰਾ ਸੀ, ਛੇਵੇਂ ਮੁੱਕ ਗਏ ਨੇ ਮੇਰੇ।
ਹਾਂ
ਆਹ ਤੇ ਜੇਠ ਜੂਠ ਵੀ ਹਾਰੇ, ਮੇਰੇ ਘਰ ਵਾਲਾ ਵੀ ਆ ਹਾਰਾ ਦਰਿਆ ਪਿਆ, ਇਹਨਾਂ ਵਿਚਾਰੇ ਵੀ ਦਿਹਾੜੀ ਕਰਦੇ ਨੇ। ਇਹ ਮੇਰੇ ਜੇਠ ਦੇ ਪੋਤਰੇ ਨੇ।
ਠੀਕ ਆ।
ਹੋਰ ਇਹ ਸਾਨੂੰ ਤਾਂ ਕੋਈ ਐਵੇਂ ਪੈਣੀਆਂ ਹੁਣ ਕਿੰਨੇ ਨੇ ਪੱਧਰ ਕਰੀਏ।
ਆ ਤਾਂ ਤੁਸੀਂ ਦੇਖੋ ਦੋਸਤੋ, ਆਹ ਡਲੇ ਨੇ ਯਾਰ, ਕਿਵੇਂ ਜਿਵੇਂ ਆਪਾਂ ਟੋਭਾਂ 'ਚ ਹੁੰਦੇ ਸੀ ਪਹਿਲਾਂ, ਇੱਥੇ ਸਾਰਾ ਝੋਨਾ ਹੁੰਦਾ ਸੀ ਤੇ ਇਹ ਸਾਰਾ ਕੁਛ ਤਹਿਸ ਨਹਿਸ ਕਰਤਾ।
ਇਹ ਹਾਰਾ ਝੋਨਾ ਹੁੰਦਾ ਸੀ, ਇਹ ਡਿੱਗ ਤੇ ਵੀ ਆ ਗਏ।
ਤੇ ਆਹ ਦੇਖੋ ਮੈਂ ਤੁਹਾਨੂੰ ਦਿਖਾਉਣਾ ਹੁਣ, ਆਹ ਟਰੈਕਟਰ ਲੱਗੇ ਹੋਏ ਨੇ।
ਹਾਂ।
ਇਹ ਟਰੈਕਟਰ ਪਿਛਲੇ ਵੀਹ ਦਿਨਾਂ ਤੋਂ ਲਗਾਤਾਰ ਇਹਨਾਂ ਖੇਤਾਂ ਦੇ ਵਿੱਚ ਰੇਤ ਮਿੱਟੀ ਪਾਸੇ ਕਰਨ ਲਈ ਸੇਵਾ ਵਜੋਂ ਕੰਮ ਕਰ ਰਹੇ ਹਨ। ਤੇ ਪਿੰਡ ਦਾ ਇੱਕ ਘਰ ਹੈ ਕਿਲਚੇ ਪਿੰਡ ਦਾ, ਮਾਨ ਸਿੰਘ, ਤਾਂ ਜਿੱਥੇ ਇਹ ਆਪਦੇ ਨਾਲ ਸਾਰਾ ਪ੍ਰਬੰਧ ਕਰਕੇ ਆਏ ਸੀ ਰਹਿਣ ਦਾ, ਠੰਡ ਬਹੁਤ ਹੈ, ਤਾਂ ਇਹਨਾਂ ਨੂੰ ਉਹਨਾਂ ਘਰ ਵਾਲਿਆਂ ਨੇ ਕਿਹਾ ਕਿ ਤੁਸੀਂ ਸਾਡੇ ਮਹਿਮਾਨ ਹੋ, ਸਾਡੇ ਲਈ ਆਏ ਹੋ, ਸਾਡੇ ਖੇਤ ਪੱਧਰ ਕਰਨ ਆਏ ਹੋ, ਸਾਡੇ ਪਿੰਡ ਦੇ ਖੇਤ ਪੱਧਰ ਕਰਨ ਆਏ ਹੋ। ਡਾਕਟਰ ਕੁਲਦੀਪ ਸਿੰਘ ਜੀ ਦੀਪ ਵੀ ਬੜੀ ਉਦਾਸ ਮੁਦਰਾ ਦੇ ਵਿੱਚ ਬੈਠੇ ਨੇ ਖੇਤਾਂ ਦੇ ਵਿੱਚ ਇਹਨਾਂ 'ਚ। ਤਾਂ ਉਹ ਕਹਿ ਰਹੇ ਸੀ ਕਿ ਤੁਸੀਂ ਤੁਹਾਡਾ ਇੱਕ ਇੱਕ ਕਦਮ ਸਾਡੇ ਕੋਲ ਆਇਆ ਅਤੇ ਅਸੀਂ ਤੁਹਾਡੀ ਸੇਵਾ ਕਰਾਂਗੇ। ਤਾਂ ਇਹ ਦੱਸ ਰਹੇ ਸੀ ਕਿ ਰਾਤ ਨੂੰ ਜਿੰਨੇ ਵੀ ਇਹ ਸੱਜਣ ਹੈਗੇ ਨੇ, ਸਭ ਦੇ ਕੱਪੜੇ ਧੋ ਕੇ ਪ੍ਰੈਸ ਕਰਕੇ ਰੱਖੇ ਪਏ ਹੁੰਦੇ ਨੇ, ਅਤੇ ਖਾਣ ਪਾਣ ਲਈ ਵੀ ਭਾਵੇਂ ਇਹਨਾਂ ਪਿੰਡ ਨਿਵਾਸੀਆਂ ਦਾ ਸਭ ਕੁਝ ਰੁੜ ਗਿਆ ਹੈ, ਸਭ ਕੁਝ ਹੜ੍ਹ ਗਿਆ ਹੈ, ਪਰ ਫਿਰ ਵੀ ਆਪਾਂ ਕਹਿ ਰਹੇ ਹੁੰਦੇ ਹਾਂ ਪੰਜਾਬੀਆਂ ਦੇ ਵਿੱਚ ਆਓ ਭਗਤ, ਮਹਿਮਾਨਾਂ ਦੀ ਸੇਵਾ ਕਰਨੀ, ਤਾਂ ਉਹਦੇ ਵਿੱਚ ਇਹ ਕੋਈ ਕਸਰ ਨਹੀਂ ਛੱਡ ਰਹੇ। ਪਨੀਰ, ਤੱਤਾ ਪਾਣੀ ਤੋਂ ਬਿਨਾਂ ਧੋਤੇ ਕੱਪੜੇ, ਰਜਾਈਆਂ, ਗਦੈਲੇ। ਤਾਂ ਇਹ ਦੱਸ ਰਹੇ ਸੀ ਮਾਨ ਸਿੰਘ ਕਿ ਭਾਈ ਤੁਹਾਨੂੰ ਠੰਡ ਨਹੀਂ ਲੱਗਣੀ ਚਾਹੀਦੀ। ਚਮਕੌਰ ਸਿੰਘ ਜੀ, ਡਿੰਪੀ, ਬਲਜੀਤ ਪਾਲ ਜੀ, ਜਾਇਜ਼ਾ ਲੈ ਰਹੇ ਨੇ ਅਤੇ ਦੇਖੋ ਨੌਜਵਾਨਾਂ ਦਾ ਜੋਸ਼। ਆਹ ਜਿਵੇਂ ਆਪਣੇ ਪੁਰਾਣੇ ਮੇਰੇ ਖਿਆਲ 'ਚ ਅੱਸੀ ਅੱਸੀ ਤੋਂ ਨੱਬੇ ਦੇ ਵਿੱਚ ਪਿੰਡ ਦੇ ਛੱਪੜਾਂ 'ਚ ਹੁੰਦਾ ਸੀ ਇਹ ਹਾਲ। ਡਲੇ ਨਿਕਲਦੇ, ਫਿਰ ਲੋਕ ਡਲਿਆਂ ਦੀਆਂ ਦੋ ਦੋ ਜੋੜ ਕੇ ਕੰਧਾਂ ਕੱਢਦੇ ਅਤੇ ਉਹਨਾਂ ਨੂੰ ਡਲਿਆਂ 'ਤੇ ਬੈਠ ਕੇ ਮਿਸਤਰੀ ਡਲਿਆਂ ਦੀਆਂ ਕੰਧਾਂ।